ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਡਾਕੂ ਮਾਨ ਸਿੰਘ ਸਾਧ ਬਣ ਕੇ ਬੈਠ ਗਿਆ ਹੈ ਸ਼ਹਿਰ ਦੇ ਨੇੜੇ ਜਾ ਕੇ, ਤੇ ਲੋਕ ਉਸ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਆ, ਉਹ ਸਮਾਧੀ ਲਾ ਕੇ ਬੈਠਾ, ਕਿਸੇ ਨਾਲ ਬੋਲਦਾ ਨਹੀਂ। ਆਓ ਅੱਗੇ ਸੁਣੀਏ। ਉੱਠ ਸਵੇਰੇ ਸਾਧ ਕਾ ਦਰਸ਼ਨ ਕਰਦੇ ਲੋਕ, ਆਵੇ ਜਾਵੇ ਕੋਈ ਵੀ ਨਹੀਂ ਕਿਸੇ ਨੂੰ ਰੋਕ। ਦੁਖੀਏ ਵਿਚਾਰੇ ਕੋਲੇ ਆਉਣ ਲੱਗ ਪਏ, ਲਾ ਕੇ ਦਿਲੋਂ ਸੇਵਾ ਨੂੰ ਕਮਾਉਣ ਲੱਗ ਪਏ। ਦੁਖੀਏ ਵਿਚਾਰੇ ਕੋਲੇ ਆਉਣ ਲੱਗ ਪਏ, ਲਾ ਕੇ ਦਿਲੋਂ ਸੇਵਾ ਨੂੰ ਕਮਾਉਣ ਲੱਗ ਪਏ। ਕੋਈ ਬੇਔਲਾਦ ਹੈ ਪੁੱਤਰ ਟੋਲਦਾ, ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲ੍ਹਦਾ। ਉਹ ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲ੍ਹਦਾ। ਕੋਈ ਬੈਠਾ ਮਾਇਆ ਦੀ ਕਰੇ ਜੋ ਇੱਛਿਆ, ਪਵੇ ਦਰਵੇਸ਼ ਦੇ ਦੁਆਰੇ ਪਿੱਛਿਆ। ਕੋਈ ਪਿਆ ਦੁੱਖ ਰੋਗ ਦਾ ਫਰੋਲਦਾ, ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲ੍ਹਦਾ। ਉਹ ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲ੍ਹਦਾ। ਕੋਈ ਕਹੇ ਸ਼ਾਦੀ ਦਾ ਖਿਆਲ ਦਾਸ ਨੂੰ, ਹੋਰ ਸੇਵਾ ਅਸੀਂ ਕਰਨੀ ਹੈ ਕਾਸ ਨੂੰ। ਦੂਆ ਦੁੱਖ ਆਪ ਦੇ ਸੁਣਾਵੇ ਕੋਲ ਦਾ, ਦੂਆ ਦੁੱਖ ਆਪਣੇ ਸੁਣਾਵੇ ਕੋਲ ਦਾ। ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲ੍ਹਦਾ, ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲ੍ਹਦਾ। ਉਹ ਸੇਵਾ ਨਾਲ ਮੇਵਾ ਮਿਲ ਜਾਵੇ ਸਭ ਨੂੰ, ਬਈ ਸੇਵਾ ਨਾਲ ਮੇਵਾ ਮਿਲ ਜਾਵੇ ਸਭ ਨੂੰ। ਸਾਧੂ ਲੋਕ ਹੋਵੰਦੇ ਪਿਆਰੇ ਰੱਬ ਨੂੰ, ਵਾਕ ਸਿੱਧ ਹੋਵੰਦਾ ਹੈ ਅਣਭੋਲਦਾ। ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲ੍ਹਦਾ, ਉਹ ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲ੍ਹਦਾ। ਆਉਣ ਸਾਰੇ ਆਪੋ ਆਪਣੀ ਗਰਜ ਨਾ, ਇੱਥੇ ਖੈਰ ਪੈਣੀ ਸਮਝੋ ਚਰਜ ਨਾ। ਇਹ ਨਹੀਂ ਪਤਾ ਸਾਧੂ ਐ ਸਰੂਪ ਢੋਲਦਾ, ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲ੍ਹਦਾ, ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲ੍ਹਦਾ। ਹੋ ਸੇਵਾ ਮਠਿਆਈ ਲੈਚੀਆਂ ਬਦਾਮ ਜੋ, ਬਈ ਮੇਵਾ ਲਾ ਸਮਾਧੀ ਲੈਚੀਆਂ ਬਦਾਮ ਜੋ, ਦੁੱਧ ਘਿਓ ਮੱਖਣੀ ਲਿਆਉਣ ਆਮ ਜੋ। ਕੋਈ ਆਣ ਅਮਲੀ ਅਮਲ ਖੋਲਦਾ, ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲਦਾ, ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲਦਾ। ਕੋਈ ਰੱਖ ਜਾਵੇ ਕੋਈ ਖਾਵੇ ਰੱਜ ਕੇ, ਸਾਧ ਬੈਠਾ ਸਭ ਦਾ ਖਿਆਲ ਤੱਜ ਕੇ। ਵੇਖ ਨਾ ਪਦਾਰਥਾਂ ਨੂੰ ਚਿੱਤ ਡੋਲਦਾ, ਲਾ ਬੈਠਾ ਸਮਾਧੀ ਅੱਖੀਆਂ ਨਾ ਖੋਲਦਾ, ਬੈਠਾ ਲਾ ਸਮਾਧੀ ਅੱਖੀਆਂ ਨਾ ਖੋਲਦਾ। ਹੋ ਕਰਦਾ ਮਹਾਤਮਾ ਨਾ ਅੰਨ ਜਲ ਨੂੰ, ਬਈ ਕਰਦਾ ਮਹਾਤਮਾ ਨਾ ਅੰਨ ਜਲ ਨੂੰ, ਨਹੀਂ ਮੂੰਹੋਂ ਮਾਰਦਾ ਕਿਸੇ ਨਾ ਗੱਲ ਨੂੰ। ਪੰਡਤ ਕਿਸ਼ੋਰ ਨਾ ਜਵਾਨੋਂ ਬੋਲਦਾ, ਬੈਠਾ ਲਾ ਸਮਾਧੀ ਅੱਖੀਆਂ ਨਹੀਂ ਖੋਲਦਾ, ਬੈਠਾ ਲਾ ਸਮਾਧੀ ਅੱਖੀਆਂ ਨਹੀਂ ਖੋਲਦਾ।